ਤੁਹਾਡੇ ਘਰਾਂ 'ਚ ਵਿਆਹ ਸ਼ਾਦੀਆਂ, ਦਾਜ ਦੇ ਕੱਪੜਾ, ਭਾਵੇਂ ਤੁਸੀਂ ਆਪਣੇ ਲਈ ਪਾਉਣ ਲਈ ਕੱਪੜੇ ਲੈਣੇ ਆ।
ਵੈਡਿੰਗ ਸੂਟ ਜੀ।
ਦੇਖੋ, ਜਿਹੜਾ ਬਾਜ਼ਾਰ ਦੇ ਵਿੱਚ ਤੁਸੀਂ 2 ਲੱਖ ਰੁਪਏ ਦਾ ਹੈਵੀ ਸੂਟਾਂ ਦਾ ਕੱਪੜਾ ਖਰੀਦਦੇ ਹੋ, ਇੱਥੇ ਤੁਹਾਨੂੰ ਅਸੀਂ ਦਵਾਂਗੇ ਸਿਰਫ 80,000 ਰੁਪਏ। ਉਹ ਰੰਗ ਤੁਸੀਂ ਚੈੱਕ ਕਰੋ, ਮੈਂ ਕਹਿੰਦਾ ਡਿਜ਼ਾਈਨਿੰਗ ਦੇਖੋ ਤੁਸੀਂ, ਹਨਾ, ਆ ਗਲੇ ਦੇ ਕੰਮ ਆ ਤੁਸੀਂ ਹੇਠਾਂ ਚੈੱਕ ਕਰ ਲਓ। ਇਹ 3500, 4000, 4200 ਬਾਜ਼ਾਰ 'ਚ ਇਦਾਂ, ਪਰ ਅਸੀਂ ਤੁਹਾਨੂੰ 2200, 2400, 2500, 2600 ਦੇ ਵਿੱਚ ਇਦਾਂ ਦੀਆਂ ਚੀਜ਼ਾਂ ਦੇ ਦੇਣੀਆਂ ਆ। ਪਹਿਲਾਂ ਤਾਂ ਤੁਸੀਂ ਰੇਟ ਚੈੱਕ ਕਰ ਲਓ, ਸਾਡੇ ਸਾਰੇ ਰੇਟ ਲਿਖ ਕੇ ਲਾਏ ਆ। ਜਿਹੜਾ ਤੁਸੀਂ 15,000 ਰੁਪਏ ਦਾ ਇਦਾਂ ਦੀ ਡਰੈਸ ਲੈਣੀ ਆ, ਅਨਾਰਕਲੀ ਲਹਿੰਗਾ ਚੋਲੀ, ਸਾਡੇ ਕੋਲ 4750 ਰੁਪਏ ਚ। ਇਹਦਾ ਕੋਈ 4000 ਨਹੀਂ, ਕੋਈ 4200 ਨਹੀਂ, 2395 ਦੇ ਵਿੱਚ ਤੁਸੀਂ ਹੈਵੀ ਦੁਪੱਟੇ ਦੇ ਨਾਲ ਆਹ ਸੂਟ ਤੁਹਾਨੂੰ ਅਸੀਂ ਦੇ ਦੇਣਾ ਹੈਗਾ।
ਆ ਵੀ ਚੈੱਕ ਕਰੋ, ਦੁਪੱਟਾ ਦੇਖੋ ਜੀ ਕਿੰਨਾ ਸ਼ਾਨਦਾਰ ਬਣਿਆ ਹੋਇਆ। ਇਹਨੂੰ ਕਹਿੰਦੇ ਜੀ ਅਸੀਂ ਦੁਬਈ ਫੈਬਰਿਕ।
25 25,000, 26 26,000 ਬਾਜ਼ਾਰ ਦੇ ਵਿੱਚ, ਸਾਡੇ ਕੋਲ 10 11 12,000 ਰੁਪਏ ਦੇ ਵਿੱਚ, 13,000 ਰੁਪਏ ਦੇ ਵਿੱਚ ਇਦਾਂ ਦੀਆਂ ਡਰੈਸਾਂ ਤੁਹਾਨੂੰ ਮਿਲ ਜਾਣੀਆਂ। ਸੋ ਲਓ ਜੀ, ਅੱਜ ਦੀ ਵੀਡੀਓ ਉਹਨਾਂ ਲੋਕਾਂ ਲਈ ਬਹੁਤ ਖਾਸ ਹੈਗੀ ਆ ਜਿਹੜੇ ਕਹਿੰਦੇ ਸਾਨੂੰ ਲਗਜ਼ਰੀ ਸੂਟ ਚਾਹੀਦੇ ਆ, ਰਾਇਲ ਸੂਟ ਚਾਹੀਦੇ ਆ, ਜਿਹੜੇ ਕਹਿੰਦੇ ਅਸੀਂ ਦੁਕਾਨਾਂ ਤੇ ਜਾਂਦੇ ਆ, ਬਾਜ਼ਾਰਾਂ 'ਚ ਜਾਂਦੇ ਆ, ਪਰ ਸਾਨੂੰ ਸਾਡੀ ਪਸੰਦ ਦੇ ਸੂਟ ਨਹੀਂ ਮਿਲਦੇ। ਤੁਹਾਡੇ ਘਰਾਂ 'ਚ ਵਿਆਹ ਸ਼ਾਦੀਆਂ, ਦਾਜ ਦੇ ਕੱਪੜਾ, ਭਾਵੇਂ ਤੁਸੀਂ ਆਪਣੇ ਲਈ ਪਾਉਣ ਲਈ ਕੱਪੜੇ ਲੈਣੇ ਆ, ਤੇ ਵੀਡੀਓ ਐਂਡ ਤੱਕ ਦੇਖ ਲਓ। ਦੇਖੋ, ਤੁਹਾਡੇ ਫਾਇਦੇ ਬਹੁਤ ਜ਼ਿਆਦਾ ਅਸੀਂ ਕਰਾਂਗੇ।
ਦੇਖੋ ਜੀ, ਪਾਰਟੀ ਵੇਅਰ ਸੂਟ ਆ ਗਏ ਆ ਜੀ। ਹੁਣ ਫੰਕਸ਼ਨ ਵਾਸਤੇ ਤੁਹਾਨੂੰ ਕਿਤੇ ਥਾਂ ਥਾਂ ਜਾਣ ਦੀ ਲੋੜ ਨਹੀਂ, ਕਿਤੇ ਪਾਰਕਿੰਗ ਲੱਭਣ ਦੀ ਲੋੜ ਨਹੀਂ, ਭੀੜੇ ਬਾਜ਼ਾਰਾਂ ਤੇ ਜਾ ਕੇ ਆ MATU SHREE DASTAR ਲੈ ਕੇ ਆ ਗਿਆ ਵੈਡਿੰਗ ਸੂਟ ਜੀ। ਆ ਦੁਪੱਟੇ ਚੈੱਕ ਕਰਾ ਦਿਓ ਜੀ, ਹਾਲੇ ਦਾ ਸੂਟ ਬਾਅਦ ਚੋਂ ਦਿਖਾਵਾਂਗੇ।
ਆ ਦੇਖੋ ਜੀ, ਚੈਲੰਜ ਇਸ ਗੱਲ ਦਾ ਕਰਦੇ ਆ, ਵੱਡੇ ਸ਼ੋਰੂਮ ਤੇ ਦੁਕਾਨ ਤੇ ਕਿਤੇ ਚੱਲ ਜਾਓ, ਪਹਿਲੀ ਗੱਲ ਤਾਂ ਤੁਹਾਨੂੰ ਇਦਾਂ ਦੇ ਡਿਜ਼ਾਈਨ ਮਿਲਣੇ ਨਹੀਂ ਜਿਹੜੇ ਡਿਜ਼ਾਈਨ ਬਾਘੇ ਪੁਰਾਣੇ ਅੰਕਲ ਓਮ ਦੇ ਸਟੋਰ ਤੇ ਆ ਗਏ ਆ। ਇਸ ਤੋਂ ਇਲਾਵਾ ਤੁਸੀਂ ਆ ਵੀ ਚੈੱਕ ਕਰੋ, ਬਹੁਤ ਸੋਹਣੇ ਸੋਹਣੇ ਸੁਪਰ ਚੀਜ਼ਾਂ ਤੁਹਾਨੂੰ ਮਿਲਣੀਆਂ, ਬਾਜ਼ਾਰ ਨਾਲੋਂ ਰੇਟ ਬਹੁਤ ਘੱਟ ਹੈਗੇ ਆ।
ਪਾਰਟੀ ਵੇਅਰ ਚੀਜ਼ਾਂ ਜੀ, ਵਿਆਹ ਸ਼ਾਦੀ ਦੀ ਤੁਸੀਂ ਵੈਡਿੰਗ ਲਈ ਬਣਾਉਣਾ ਹੈ ਸੂਟ, ਦੇਖੋ ਜੀ ਬਾਜੂ ਪਹੁੰਚੇ ਸਾਰਾ ਕੁਝ ਬਣਿਆ ਹੋਇਆ, ਡਿਜ਼ਾਈਨ ਇੱਕ ਤੋਂ ਇੱਕ, ਰੰਗ ਇੱਕ ਤੋਂ ਇੱਕ।
ਦੇਖੋ, ਜਿਹੜਾ ਬਾਜ਼ਾਰ ਦੇ ਵਿੱਚ ਤੁਸੀਂ 2 ਲੱਖ ਰੁਪਏ ਦਾ ਹੈਵੀ ਸੂਟਾਂ ਦਾ ਕੱਪੜਾ ਖਰੀਦਦੇ ਹੋ, ਇੱਥੇ ਤੁਹਾਨੂੰ ਅਸੀਂ ਦਵਾਂਗੇ ਸਿਰਫ 80,000 ਰੁਪਏ ਦੇ ਵਿੱਚ।
ਆ ਵੀ ਚੈੱਕ ਕਰੋ ਜੀ, ਮਹਿੰਦੀ ਕਲਰ ਦੇ ਉੱਤੇ ਦੇਖੋ ਜੀ ਵਰਕ ਕਿੰਨਾ ਸ਼ਾਨਦਾਰ ਹੋਇਆ।
ਜਿਹੜੇ ਤੁਸੀਂ ਇੰਸਟਾਗ੍ਰਾਮ ਤੇ ਦੇਖਦੇ ਹੋ, ਫੇਸਬੁੱਕ ਤੇ ਦੇਖਦੇ ਹੋ, ਗੂਗਲ ਤੇ ਦੇਖਦੇ ਹੋ ਨਵੇਂ ਨਵੇਂ ਡਿਜ਼ਾਈਨ, ਉਹ ਵੀ ਸਾਡੇ ਕੋਲ ਆ ਗਿਆ। ਦੇਖੋ, ਤੁਸੀਂ ਪਹਿਲਾਂ ਦਾ ਇਹਦਾ ਘੇਰਾ ਚੈੱਕ ਕਰੋ, ਬਾਹਾਂ ਚੈੱਕ ਕਰੋ, ਦੁਪੱਟਿਆਂ ਦੇ ਉੱਤੇ ਫੋਰ ਸਾਈਡ ਬਾਰਡਰ ਹੈ, ਕਾਰੀਗਰੀ ਚੈੱਕ ਕਰ ਲਓ ਤੁਸੀਂ। ਇਦਾਂ ਦੀਆਂ ਚੀਜ਼ਾਂ ਤੁਹਾਨੂੰ ਨਹੀਂ ਮਿਲਣੀਆਂ ਹੋਰ ਪਾਸਿਓਂ।
ਬਾਜੂ ਦੇ ਲਾਈਟ ਵੇਟ ਕੰਮ, ਦੁਪੱਟਾ ਕੰਟਰਾਸਟ ਨਾਲ ਲਾਇਆ ਹੋਇਆ। ਇਹ ਰੰਗ ਇਹੋ ਜਿਹੀਆਂ ਸ਼ਿਮਰ ਦੀਆਂ ਨਵੀਆਂ ਨਵੀਆਂ ਆਈਟਮਾਂ ਭਾਜੀ।
ਆਹ ਦੇਖੋ, ਜਿਹੜੀ ਕੁੜੀ ਦਾ ਵਿਆਹ ਹੋ ਜਾਂਦਾ, ਉਹਨੇ ਦੂਜੇ ਦਿਨ, ਤੀਜੇ ਦਿਨ, 4-5 ਦਿਨ, ਜਿਹੜੇ ਪਹਿਲਾਂ ਇੱਕ ਹਫ਼ਤਾ ਸੂਟ ਪਾਉਣੇ ਹਨਾ ਦਾਜਬਰੀ ਵਾਲੇ ਭਾਰੇ ਭਾਰੇ, ਆਹ ਦੇਖੋ, ਆਹ ਦੁਪੱਟੇ ਚੈੱਕ ਕਰ ਲਓ, ਦੁਪੱਟਿਆਂ ਦੇ ਕੰਮ ਕੀਤੇ ਚੈੱਕ ਕਰ ਲਓ। ਮਤਲਬ ਲਗਜ਼ਰੀ ਆਈਟਮ, ਰਾਇਲ ਆਈਟਮ, ਜਿਹੜੀਆਂ ਤੁਸੀਂ ਵਿਆਹਾਂ ਸ਼ਾਦੀਆਂ ਤੇ ਆਪਣੇ ਲਈ ਲੈਣਾ ਜਾਂ ਦੇਣ ਲੈਣ ਲਈ ਲੈਣਾ, ਆ ਜਾਓ, ਫਾਇਦੇ ਬਹੁਤ ਕਰਨੇ। ਹੁਣ ਤੁਸੀਂ ਨਾਰਮਲ ਰੋਜ਼ ਰੂਟੀਨ ਦੇ ਵਿੱਚ ਜਿਹੜੇ ਸੂਟ ਪਾਉਣੇ ਆ, ਮੂਹਰੇ ਗਰਮੀਆਂ ਦਾ ਮੌਸਮ ਆ ਗਿਆ, ਆ ਚੈੱਕ ਕਰੋ, ਮੈਂ ਕਿਹਾ ਬਹਿ ਜਾ ਬਹਿ ਜਾ ਕੀਤੀ ਪਈ ਆ।
ਆਹ ਚੈੱਕ ਕਰੋ, ਮੈਂ ਕਹਿੰਦਾ ਪੂਰੀ ਬਹਿ ਜਾ ਬਹਿ ਜਾ ਕਰਾ ਦਾਂਗੀ। ਚੈੱਕ ਕਰੋ ਜੀ, ਮਸਲੀਨ ਕਾਟਨ ਦਾ ਸੂਟ ਹੈ, ਨਾਲ ਕਢਾਈ ਹੋਈ ਵੀ ਹੈ, ਓਨਲੀ ਵਾਈਟ ਥ੍ਰੈਡ ਵਰਕ ਇਹਨੂੰ ਕਹਿੰਦੇ, only white thread, royal class suit ਕਹਿੰਦੇ ਜੀ। ਲਾਈਟ ਪਿੰਕ ਕਲਰ ਹੈ, ਦੁਪੱਟੇ ਤੇ ਦੇਖੋ ਜੀ, ਚਿਕਨ ਦਾ ਕੰਮ ਹੋਇਆ ਹੋਇਆ, ਦੇਖੋ ਕਲਾਕਾਰੀ ਦੇਖੋ ਜੀ।
ਇਹ 3500, 4000, 4200 ਬਾਜ਼ਾਰ 'ਚ ਇਦਾਂ, ਪਰ ਅਸੀਂ ਤੁਹਾਨੂੰ 2200, 2400, 2500, 2600 ਦੇ ਵਿੱਚ ਇਦਾਂ ਦੀਆਂ ਚੀਜ਼ਾਂ ਦੇ ਦੇਣੀਆਂ। ਇਹਦਾ ਕੋਈ 4000 ਨਹੀਂ, ਕੋਈ 4200 ਨਹੀਂ, 2395 ਦੇ ਵਿੱਚ ਤੁਸੀਂ ਹੈਵੀ ਦੁਪੱਟੇ ਦੇ ਨਾਲ ਆਹ ਸੂਟ ਤੁਹਾਨੂੰ ਅਸੀਂ ਦੇ ਦੇਣਾ ਹੈਗਾ।
ਲਾਈਟ weight ਤੁਸੀਂ ਪਾ ਕੇ ਜਾਣਾ ਕਿਸੇ ਫੰਕਸ਼ਨ ਤੇ, ਨਾਰਮਲ ਫੰਕਸ਼ਨ ਤੇ ਪਾਉਣ ਲਈ ਸਭ ਤੋਂ ਬੈਸਟ ਸੂਟ ਹੈ। ਆ ਵੀ ਚੈੱਕ ਕਰੋ ਜੀ।
ਆਹ ਵੀ ਤੁਸੀਂ ਚੈੱਕ ਕਰ ਲਓ। ਦੇਖੋ, ਮਿਡ ਲਈ ਤੁਸੀਂ ਭੂਆ, ਮਾਸੀ, ਤਾਈ, ਚਾਚੀ, ਉਹਨਾਂ ਲਈ ਵੀ ਚੀਜ਼ਾਂ ਲੈਣੀਆਂ, ਤੁਸੀਂ ਕਿਸੇ ਨੂੰ ਗਿਫਟ ਕਰਨਾ, ਆਹ ਵੀ ਤੁਸੀਂ ਇੱਥੋਂ ਲੈ ਕੇ ਜਾ ਸਕਦੇ ਆ। ਆਹ ਦੇਖੋ, ਰੰਗ ਤਾਂ ਹੈਗਾ ਹੀ ਸੋਹਣਾ। ਆਹ ਦੇਖੋ, ਗੋਆ ਵਾਲੀ ਫੀਲਿੰਗ ਆਊਗੀ, ਖਜੂਰਾਂ ਖੇਰਾਂ ਹੀ ਲਾਤੀਆਂ ਆ। ਦੁਪੱਟੇ ਤੇ ਵੀ ਬਹੁਤ ਸੋਹਣਾ ਕੰਮ ਕਰਤਾ। ਮਤਲਬ ਹਰ ਕਿਸੇ ਦੇ ਲਈ ਇੱਥੇ ਯੂਨੀਕ ਆਈਟਮਾਂ ਤੁਹਾਨੂੰ ਮਿਲਣੀਆਂ ਹੈਗੀਆਂ।
ਬਿਲਕੁਲ ਜੀ, ਆ ਵੀ ਚੈੱਕ ਕਰੋ, ਦੁਪੱਟਾ ਦੇਖੋ ਜੀ ਕਿੰਨਾ ਸ਼ਾਨਦਾਰ ਬਣਿਆ ਹੋਇਆ। ਇਹਨੂੰ ਕਹਿੰਦੇ ਜੀ ਅਸੀਂ ਦੁਬਈ ਫੈਬਰਿਕ। ਇਹ ਦੁਬਈ ਦਾ ਫੈਬਰਿਕ ਲੱਗਿਆ ਹੋਇਆ ਦੁਪੱਟੇ ਤੇ, ਨਾਲ ਕਾਟਨ ਮਸਲੀਨ ਦਾ ਸੂਟ ਹੈ ਜੀ।
ਇੱਥੇ ਇੱਕੋ ਹੀ ਛੱਤ ਹੇਠਾਂ ਜਿੱਦਾਂ ਦਾ ਤੁਹਾਡਾ ਬਜਟ ਹੋਊਗਾ, ਜਿੱਦਾਂ ਦਾ ਤੁਹਾਡਾ ਟੇਸਟ ਹੋਊਗਾ, ਅਸੀਂ ਹਰ ਇੱਕ ਚੀਜ਼ ਤੁਹਾਨੂੰ ਦੇ ਦੇਣੀ ਹੈ। ਸੂਟਾਂ ਤੋਂ ਇਲਾਵਾ ਰੈਡੀਮੇਡ ਤੁਸੀਂ ਅਨਾਰਕਲੀਆਂ, ਸ਼ਰਾਰੇ ਗਰਾਰੇ, ਗੌਨ ਡਰੈਸਾਂ ਲੈਣੀਆਂ, ਆ ਚੈੱਕ ਕਰੋ ਬਾਈ ਜੀ, ਦਿਖਾਓ।
ਆ ਵੀ ਚੱਕੋ ਜੀ, ਦੇਖੋ ਜੀ, ਰਾਣੀਆਂ ਮਹਾਰਾਣੀਆਂ ਵਾਲੀ ਫੀਲਿੰਗ ਹੈ ਜੀ। ਅਨਾਰਕਲੀ ਫਰੰਟ ਦੇਖ ਲਓ ਜੀ, ਬੈਕ ਦੇਖ ਲਓ ਜੀ, ਸਾਰਾ ਹੈਂਡ ਵਰਕ ਹੋਇਆ ਭਾਜੀ।
25 25 ਹਜ਼ਾਰ, 26 26 ਹਜ਼ਾਰ ਬਾਜ਼ਾਰ ਦੇ ਵਿੱਚ, ਸਾਡੇ ਕੋਲ 10 11 12 ਹਜ਼ਾਰ ਰੁਪਏ ਦੇ ਵਿੱਚ, 13,000 ਰੁਪਏ ਦੇ ਵਿੱਚ ਇਦਾਂ ਦੀਆਂ ਡਰੈਸਾਂ ਤੁਹਾਨੂੰ ਮਿਲ ਜਾਣੀਆਂ।
ਆ ਵੀ ਚੈੱਕ ਕਰੋ ਜੀ, ਰੈੱਡ ਕਲਰ 'ਚ ਭਾਜੀ, ਰੈੱਡ ਕਲਰ ਦੇ ਵਿੱਚ ਬਹੁਤ ਪਿਆਰੀ ਚੀਜ਼ ਬਣਾਈ ਹੈ ਜੀ।
ਰੈੱਡ ਦੇ ਵਿੱਚ ਚੈੱਕ ਕਰੋ।
ਵੈਡਿੰਗ ਤੁਸੀਂ ਸ਼ੂਟ ਕਰਨਾ ਵਾ, ਬੜੀਆਂ ਮਤਲਬ ਕਿ ਹਟ ਕੇ ਚੀਜ਼ਾਂ।
ਤੁਹਾਨੂੰ ਅਸੀਂ ਇੱਕ ਹੈਰਾਨ ਕਰ ਦੇਣਾ ਆ। ਪਹਿਲਾਂ ਤਾਂ ਤੁਸੀਂ ਰੇਟ ਚੈੱਕ ਕਰ ਲਓ, ਸਾਡੇ ਸਾਰੇ ਰੇਟ ਲਿਖ ਕੇ ਲਾਏ ਆ। ਜਿਹੜਾ ਤੁਸੀਂ 15,000 ਰੁਪਏ ਦਾ ਇਦਾਂ ਦੀ ਡਰੈਸ ਲੈਣੀ ਆ, ਅਨਾਰਕਲੀ ਲਹਿੰਗਾ ਚੋਲੀ, ਸਾਡੇ ਕੋਲ 4750 ਰੁਪਏ ਚ।